ਓ ਤੂੰ ਤੇ ਆਖਿਆ ਭੁੱਲ ਗਿਆ ਹੋਣਾ, ਹੋਰ ਕਿਸੇ ਤੇ ਡੁੱਲ ਗਿਆ ਹੋਣਾ।
ਦਿਲਜੀਤ ਦੋਸਾਂਝ ਪੰਜਾਬੀ ਸੰਗੀਤ ਅਤੇ ਫਿਲਮ ਜਗਤ ਦਾ ਚਰਚਿਤ ਨਾਂ ਏ। ਦਿਲਜੀਤ ਉਹ ਇਨਸਾਨ ਹੈ ਜਿਸਨੇ ਸਮੇਂ-ਸਮੇਂ ਆਪਣੇ ਵਿੱਚ ਤਬਦੀਲੀ ਲਿਆਂਦੀ ਹੈ। ਗੱਲ ਜੇਕਰ ਦਿਲਜੀਤ ਦੀ ਪੱਗ ਦੀ ਕੀਤੀ ਜਾਵੇ ਤਾਂ ਉਸ ਵਿੱਚ ਚੇਂਜ ਆਉਂਦੀ ਜਾ ਰਹੀ ਹੈ। ਜਦੋਂ ਦਿਲਜੀਤ ਨੇ ਸਾਲ ਦੋ ਹਜ਼ਾਰ ਵਿੱਚ ਇਸ਼ਕ ਦਾ ਊੜਾ ਆੜਾ ਨਾਲ ਪੰਜਾਬੀ ਸੰਗੀਤ ਜਗਤ ਵਿੱਚ ਐਂਟਰੀ ਮਾਰੀ ਸੀ ਤਾਂ ਉਸਦੀ ਲੁੱਕ ਹੁਣ ਨਾਲੋਂ ਬਿਲਕੁਲ ਵੱਖਰੀ ਸੀ ਅਤੇ ਉਸਦੀ ਪੱਗ ਵੀ ਕਾਫੀ ਵੱਡੀ ਸੀ। ਉਸ ਤੋਂ ਬਾਅਦ ਜਿਵੇਂ ਜਿਵੇਂ ਦਿਲਜੀਤ ਨੂੰ ਸ਼ੌਹਰਤ ਮਿਲਦੀ ਗਈ ਤਾਂ ਉਵੇਂ ਉਵੇਂ ਦਿਲਜੀਤ ਦੀ ਲੁੱਕ ਵੀ ਨਿਖਰਦੀ ਗਈ। ਉਸ ਤੋਂ ਬਾਅਦ ਦਿਲਜੀਤ ਨੇ ਆਪਣੀ ਪੱਗ ਵੀ ਥੋੜ੍ਹੀ ਛੋਟੀ ਕਰ ਦਿੱਤੀ ਅਤੇ ਨੌਜਵਾਨ ਉਸਦੀ ਪੱਗ ਨੂੰ ਪਸੰਦ ਕਰਨ ਲੱਗੇ ਅਤੇ ਉਸਦੀ ਪੱਗ ਵਰਗੀ ਪੱਗ ਬੰਨ੍ਹਣ ਦੀ ਕੋਸ਼ਿਸ਼ ਕਰਨ ਲੱਗੇ।
ਨੀ ਆ ਕੇ ਪੱਗਾਂ ਪੋਚਵੀਆਂ ਵਾਲੇ, ਬਚ ਕੇ ਨੀ ਰੰਗਲੇ ਦੁਪੱਟੇ ਵਾਲੀਏ, ਕਿਹੜੀ ਗੱਲੋਂ ਆਕੜਾਂ ਦਿਖਾਈ ਜਾਂਦੀ ਏ, ਆਣ ਦੀਆਂ ਕੁੜੀਆਂ ਤੇ ਛਾਈ ਜਾਂਦੀ ਏ, ਸਾਡੀਆਂ ਜਾਣੇ ਨੀ ਸੰਭਾਲੇ, ਬਚ ਕੇ ਨੀ ਰੰਗਲੇ ਦੁਪੱਟੇ ਵਾਲੀਏ, ਪੱਗਾਂ ਪੋਚਵੀਆਂ ਵਾਲੇ, ਬਚ ਕੇ ਨੀ ਰੰਗਲੇ ਦੁਪੱਟੇ ਵਾਲੀਏ।
ਫਿਲਮਾਂ ਵਿੱਚ ਐਂਟਰੀ ਤੋਂ ਬਾਅਦ ਦਿਲਜੀਤ ਨੇ ਆਪਣੀ ਪਰਸਨੈਲਿਟੀ ਵਿੱਚ ਕਾਫੀ ਸੁਧਾਰ ਲਿਆਂਦਾ, ਉਸਦੀ ਪੱਗ ਵੀ ਹੋਰ ਵਧੇਰੇ ਸੋਹਣੀ ਹੁੰਦੀ ਗਈ। ਪਰ ਫਿਲਮ ਪੰਜਾਬ ਉੱਨੀ ਸੌ ਚੁਰਾਸੀ ਵਿੱਚ ਦਿਲਜੀਤ ਦੀ ਪੱਗ ਦਾ ਅੰਦਾਜ਼ ਬਿਲਕੁਲ ਵੱਖਰਾ ਸੀ। ਦਰਅਸਲ ਉੱਨੀ ਸੌ ਚੁਰਾਸੀ ਵਿਆਂ ਦੀ ਸਟੋਰੀ ਹੋਣ ਕਰਕੇ ਦਿਲਜੀਤ ਨੇ ਪੱਗ ਬਿਨਾਂ ਪੇਚਾਂ ਤੋਂ ਬੰਨ੍ਹੀ ਸੀ ਅਤੇ ਦਾੜ੍ਹੀ ਵੀ ਵਧਾ ਲਈ ਸੀ, ਜਿਸ ਨੂੰ ਸਮੇਂ-ਸਮੇਂ ਦੇ ਹਿਸਾਬ ਨਾਲ ਪਸੰਦ ਕੀਤਾ ਗਿਆ। ਪਰ ਹੁਣ ਦਿਲਜੀਤ ਨੇ ਪੱਗ ਦਾ ਅੰਦਾਜ਼ ਬਦਲ ਲਿਆ, ਉਹ ਪੱਗ ਵਿੱਚ ਜ਼ਿਆਦਾ ਪੇਚ ਨਹੀਂ ਪਾ ਰਿਹਾ। ਉਸਦੀ ਫੇਸਬੁੱਕ ਪੇਜ ਤੇ ਲੱਗੀ ਲੇਟੈਸਟ ਫੋਟੋ ਵਿੱਚ ਤੁਸੀਂ ਦੇਖ ਸਕਦੇ ਹੋ। ਇਹੀ ਨਹੀਂ, ਹਾਲ ਵਿੱਚ ਆਏ ਉਸਦੇ ਗੀਤ ਪਟਿਆਲਾ ਪੈਗ ਵਿੱਚ ਪੱਗ ਦਾ ਅੰਦਾਜ਼ ਪਹਿਲਾਂ ਨਾਲੋਂ ਬਿਲਕੁਲ ਵੱਖਰਾ ਸੀ।
ਪਟਿਆਲਾ ਪੈਗਾਂ ਲਾ ਛੱਡੀ ਦਾ।
ਪਰ ਨੌਜਵਾਨ ਦਿਲਜੀਤ ਦੀ ਇਸ ਬਿਨਾਂ ਪੇਚਾਂ ਵਾਲੀ ਪੱਗ ਨੂੰ ਪਸੰਦ ਕਰਦੇ ਨੇ ਜਾਂ ਨਹੀਂ, ਇਹ ਦੇਖਣਾ ਹੋਵੇਗਾ। ਸਵਾਲ ਇਹ ਵੀ ਹੈ ਕਿ ਆਖਿਰ ਦਿਲਜੀਤ ਨੇ ਪੇਚਾਂ ਵਾਲੀ ਪੱਗ ਵਾਲਾ ਅੰਦਾਜ਼ ਛੱਡ ਕੇ ਬਿਨਾਂ ਪੇਚਾਂ ਵਾਲੀ ਪੱਗ ਬੰਨ੍ਹਣੀ ਸ਼ੁਰੂ ਕਿਉਂ ਕੀਤੀ? ਹਾਲਾਂਕਿ ਇਸ ਦਾ ਜਵਾਬ ਖੁਦ ਦਿਲਜੀਤ ਹੀ ਦੇ ਸਕਦੇ ਨੇ। Bureau report, channel Satrang.